ਸਤਿ ਸ਼੍ਰੀ ਅਕਾਲ ਮੇਰੀ ਯੂਟਿਊਬ ਫੈਮਿਲੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਆ। Deep Ammu Vlogs ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਸਵੇਰ ਦਾ ਟਾਈਮ ਆ ਜੀ ਤੇ ਦਿਨ ਹੈਗਾ ਬੁੱਧਵਾਰ ਤੇ ਮਤਲਬ ਅੱਠ ਨੌ ਵੱਜ ਗਏ ਹੋਣੇ ਆ ਜੀ। ਤੇ ਕੱਪੜੇ ਆਪਾਂ ਮਸ਼ੀਨ 'ਚ ਪਾ ਤੇ ਤੇ ਆਪਾਂ ਲੈਣ ਜਾਣਾ ਜੀ ਅੱਜ ਦਵਾਈ। ਤੇ ਝਾੜੂ ਆਪਾਂ ਵਿਹੜੇ 'ਚ ਲਗਾ ਤਾ। ਤੇ ਕੱਲ੍ਹ ਆਇਆ ਸੀ ਜੀ ਰਾਤ ਸੱਤ ਕੁ ਵਜੇ ਬਹੁਤ ਸੋਹਣਾ ਮੀਂਹ, ਠੰਡਾ ਠੰਡਾ, ਇੰਨੀ ਸੋਹਣੀ ਬਾਰਿਸ਼ ਆਈ ਸੀ ਜੀ। ਤੇ ਉੱਥੋਂ ਦੇਖੋ ਜੀ ਕਿੰਨੇ ਸੋਹਣੇ ਬੱਦਲ ਹੋਏ ਪਏ, ਪੱਤੇ ਹੱਲ ਰਹੇ ਆ ਜੀ ਤੇ ਬਹੁਤ ਵਧੀਆ ਮੌਸਮ ਹੋਇਆ ਪਿਆ ਠੰਡਾ ਠੰਡਾ। ਤੇ ਦੇਖੋ ਜੀ, ਠੀਕ ਹੈ ਜੀ। ਤੇ ਝਾੜੂ ਝੂੜੂ ਆਪਣਾ ਲੱਗ ਗਿਆ ਵਿਹੜੇ 'ਚ। ਬਸ ਆਪਾਂ ਅੱਜ ਦਵਾਈ ਲੈਣ ਜਾਣਾ, ਠੀਕ ਹੈ ਜੀ। ਤੇ ਕਰਦੇ ਹਾਂ ਜੀ ਆਪਾਂ ਕੰਮ, ਜਲਦੀ ਜਲਦੀ ਕੰਮ ਕਰਾਂਗੇ, ਫਿਰ ਆਪਾਂ ਦਵਾਈ ਦਵੂਈ ਲੈਣ ਜਾਣਾ। ਲਓ ਜੀ, ਲਓ ਜੀ ਆਪਾਂ ਆ ਗਏ ਸੀ ਡਾਕਟਰ ਪਾ ਦਵਾਈ ਲੈਣ, ਠੀਕ ਹੈ ਜੀ। ਤੇ ਡਾਕਟਰ ਕਹਿ ਰਹੇ ਵੀ ਤੁਹਾਡੀਆਂ ਜੜ੍ਹਾਂ ਨਾ ਡੈੱਡ ਕਰਨੀਆਂ ਪੈਣਗੀਆਂ ਤੇ ਜੜ੍ਹਾਂ ਠੀਕ ਆ ਜੀ, ਤੇ ਦਰਦ ਕਹਿੰਦਾ ਠੀਕ ਹੋ ਜਾਏਗਾ, ਦਵਾਈ ਖਾਣੀ ਪਵੇਗੀ ਜੀ। ਤੇ ਆਪਾਂ ਦਵਾਈ ਲੈ ਜਾਂਗੇ ਜੀ। ਤੇ ਚਲੋ ਆਪਾਂ ਇੱਕ ਇੱਕ ਜੜ੍ਹ ਡੈੱਡ ਕਰਵਾ ਲਾਂਗੇ ਜੀ, ਠੀਕ ਹੈ ਜੀ। ਚਲੋ ਲਓ ਜੀ, ਆਪਾਂ ਦਵਾਈ ਲੈ ਕੇ ਆ ਗਏ ਸੀ ਜੀ। ਟਾਈਮ ਵੀ ਬਹੁਤ ਜ਼ਿਆਦਾ ਹੋ ਗਿਆ, ਸਾਢੇ ਛੇ ਹੋ ਗਏ ਜੀ। ਪਹਿਲਾਂ ਆਪਾਂ ਆਪਣੇ ਘਰ ਚਲੇ ਗਏ ਸੀ ਭੈਣ ਕੋਲੇ ਤੇ ਉੱਥੇ ਟਾਈਮ ਟੂਮ ਲੱਗ ਗਿਆ ਜੀ ਆਪਾਂ, ਤੇ ਤਾਂ ਕਰਕੇ ਜੀ ਆਪਾਂ ਲੇਟ ਹੋ ਗਏ। ਤੇ ਹੁਣ ਆਪਣਾ ਸਾਰਾ ਕੰਮ ਪਿਆ ਜੀ ਤੇ ਆਪਾਂ ਬਣਾਵਾਂਗੇ ਅੱਜ ਖਿਚੜੀ। ਡਾਕਟਰ ਨੇ ਕਿਹਾ ਵੀ ਜੇ ਤੁਹਾਨੂੰ ਵੀ ਦਰਦ ਜ਼ਿਆਦਾ ਤਕਲੀਫ ਹੋ ਰਹੀ ਹੈ ਤਾਂ ਤੁਸੀਂ ਹਲਕਾ ਖਾਣਾ ਖਾ ਲਓ, ਤੇ ਆਪਾਂ ਖਿਚੜੀ ਬਣਾ ਕੇ ਖਾਵਾਂਗੇ ਜੀ। ਤੇ ਤਕਲੀਫ ਵੀ ਨਾ ਜਦੋਂ ਦਾਬ ਦਿੰਦੀ ਹੈ ਤੇ ਬਹੁਤ ਜ਼ਿਆਦਾ ਤਕਲੀਫ ਹੁੰਦੀ ਹੈ ਜੀ। ਤੇ ਆਪਾਂ ਪਹੁੰਚ ਗਏ ਸੀ ਘਰ। ਤੇ ਡਾਕਟਰ ਕਹਿੰਦਾ ਦਲੀਆ ਜਾਂ ਖਿਚੜੀ ਤੇ ਇਸ ਤਰ੍ਹਾਂ ਬਣਾ ਕੇ ਖਾ ਲਓ, ਹੈਂ, ਹਲਕਾ ਖਾਣਾ ਖਾਓ ਤੇ ਦਾਬ ਨਹੀਂ ਦੇਣੀ ਬਿਲਕੁਲ ਵੀ। ਤੇ ਆਪਾਂ ਬਿੰਦ ਖਾ ਕੇ ਵੀ ਦਸ ਪੰਦਰਾਂ ਮਿੰਟ ਬੈਠ ਗਏ ਜੀ ਸੀ, ਪੈ ਗਏ ਸੀ। ਤੇ ਹੁਣ ਆਪਾਂ ਕੱਪੜੇ ਕੁੱਪੜੇ ਚੇਂਜ ਕਰਕੇ ਤੇ ਕਰਦੇ ਹਾਂ ਜੀ ਆਪਾਂ ਕੰਮ। ਆਪਾਂ ਬਣਾ ਲਾਂਗੇ ਜੀ ਖਿਚੜੀ ਥੋੜ੍ਹੀ ਜਿਹੀ ਤੇ ਚੋ ਬਣਾ ਲਾਂਗੇ ਦਲੀਆ। ਤੇ ਤੇ ਜਾੜ ਦਾ ਦਰਦ ਹੋਵੇ, ਕੋਈ ਦਰਦ ਹੋਵੇ ਜੀ, ਦਰਦ ਤਾਂ ਜਾਨ ਕੱਢ ਕੇ ਰੱਖ ਦਿੰਦਾ। ਤੇ ਦੋ ਦਿਨ ਹੋ ਗਏ ਸੀ ਜੀ ਆਹ ਪਾਸਾ ਸਿਰ ਬਹੁਤ ਜ਼ਿਆਦਾ ਦੁਖ ਰਿਹਾ ਸੀ ਜੀ ਇੱਥੋਂ, ਤੇ ਇਹ ਉਹ ਚੀਜ਼ ਦੁਖਣ ਲੱਗ ਗਈ ਸੀ ਤੇ ਇੱਥੋਂ ਆਹ ਚੀਜ਼ ਦੁਖਣ ਲੱਗ ਗਈ ਸੀ ਤੇ ਇੱਧਰੋਂ ਵੀ ਦੁਖ ਰਹੀ ਹੈ ਜੀ, ਦੋਨੇ ਪਾਸੇ ਜੜ੍ਹਾਂ ਦੁਖ ਰਹੀਆਂ।
ਤੇ ਤਾਂ ਕਰਕੇ ਡਾਕਟਰ ਕਹਿ ਰਿਹਾ ਵੀ ਤੁਹਾਨੂੰ ਨਾ ਵੀ ਚਾਰ ਦਿਨ ਦਵਾਈ ਖਾਣੀ ਪਏਗੀ ਤੇ ਫਿਰ ਉਦੋਂ ਬਾਅਦ ਦੇਖ ਲਾਂਗੇ, ਜੇ ਤਾਂ ਕੱਢਣੀਆਂ ਪੈਣੀਆਂ ਤਾਂ ਕਢਾ ਲਿਓ, ਨਹੀਂ ਫਿਰ ਤੁਸੀਂ ਵੀ ਇਹਦਾ ਇਲਾਜ ਕਰਾ ਲਿਓ, ਡੈੱਡ ਡੁੱਡ ਹੋ ਜਾਂਦੀਆਂ ਨਾ ਤੇ ਡੈੱਡ ਕਰਵਾ ਲਿਓ। ਤੇ ਚਲੋ ਜੇ ਤਾਂ ਵੀ ਠੀਕ ਹੋਈਆਂ, ਡੈੱਡ ਕਰਨੇ ਯੋਗ ਆਪਾਂ ਡੈੱਡ ਕਰਵਾ ਲਾਂਗੇ, ਨਹੀਂ ਆਪਾਂ ਕਢਵਾ ਦਾਂਗੇ ਜੀ। ਰੋਜ਼ ਰੋਜ਼ ਦੇ ਦਰਦ ਨਾਲ ਫਾਹੀ ਵਢਾ ਦਾਂਗੇ ਪਰੇ। ਤੇ ਚਲੋ ਜੀ, ਆਪਾਂ ਕਰਦੇ ਹਾਂ ਇੱਥੇ ਬਲੌਗ the and. ਜੇ ਵੀਡੀਓ ਵਧੀਆ ਲੱਗੀ, ਸ਼ੇਅਰ, ਲਾਇਕ ਤੇ ਚੈਨਲ ਨੂੰ ਮੇਰੇ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੇ ਪਲੀਜ਼ ਜਿਹੜੇ ਨਵੇਂ ਆਏ ਮੇਰੇ ਭੈਣ ਭਰਾ, ਉਹਨਾਂ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਠੀਕ ਹੈ ਜੀ, ਇੱਥੇ ਆਪਾਂ ਕਰਦੇ video the and. Okay, bye.